ਮਨਦੀਪ ਰਿੰਪੀ ਦੇ ਨਾਵਲ ਵਕਤ ਦੇ ਖੀਸੇ 'ਚੋਂ ਦਾ ਅਗਲਾ ਭਾਗ ਬਾਰਾਂ। ਥੋੜ੍ਹੇ ਕੁ ਦਿਨਾਂ ਮਗਰੋਂ ਭੂਆ ਸਾਡੇ ਹੱਥੋਂ ਗਏ ਮੋਟਰਸਾਈਕਲ ਦਾ ਦੁੱਖ ਸਾਂਝਾ ਕਰਨ ਲਈ ਆਈ। ਇੱਕ ਗਰੀਬ ਲਈ ਸੌਖੀ ਨਹੀਂ ਹੁੰਦੀ ਮਸ਼ੀਨਰੀ ਖਰੀਦਣੀ। ਉਹਦੀ ਤਾਂ ਸਾਰੀ ਉਮਰ ਕਈ ਵਾਰ ਸੋਚਦਿਆਂ ਹੀ ਲੰਘ ਜਾਂਦੀ ਕਿ ਮੇਰੇ ਕੋਲ ਵੀ ਕੋਈ ਆਪਣਾ ਸਾਧਨ ਹੋਵੇ। ਭੂਆ ਨੂੰ ਸਾਡੇ ਘਰ ਦੀ ਹਾਲਤ ਦਾ ਪਤਾ ਸੀ ਕਿ ਕਿਵੇਂ ਬਾਪੂ ਨੇ ਤਰਲਿਆਂ ਨਾਲ ਖਰੀਦਿਆ ਸੀ ਇਹ। ਜਦੋਂ ਬਾਪੂ ਨੇ ਮੋਟਰਸਾਈਕਲ ਲੈਣ ਦੀ ਗੱਲ ਤੋਰੀ ਸੀ, ਉਦੋਂ ਕਈਆਂ ਦੇ ਵਿਅੰਗ ਵੀ ਹੱਸ ਕੇ ਝੱਲ ਗਿਆ ਸੀ ਮੇਰਾ ਪਿਓ। ਬਾਰੂ ਬੁੜੇ ਨੇ ਤਾਂ ਲਾ ਕੇ ਕਿਹਾ ਸੀ ਇੱਕ ਵਾਰ, ਕਹਿੰਦਾ ਜਾਤ ਦੀ ਕੋੜ੍ਹ ਕਿਰਲੀ ਸ਼ਤੀਰੀਆਂ ਨੂੰ ਜੱਫੇ। ਮੇਰਾ ਪਿਓ ਤਾਂ ਭਲਾ ਭੁੱਲ ਗਿਆ ਹੋਵੇ ਸ਼ਾਇਦ, ਪਰ ਮੈਂ ਤਾਂ ਅੱਜ ਤੱਕ ਨਹੀਂ ਭੁੱਲਿਆ ਤੇ ਨਾ ਹੀ ਕਦੇ ਭੁੱਲ ਸਕਦਾ। ਹੋਰ ਤਾਂ ਹੋਰ, ਜਦੋਂ ਮੇਰਾ ਪਿਓ ਦੁਕਾਨ ਖੋਲ੍ਹਣ ਲਈ ਕਰਮ ਸਿਉਂ ਤੋਂ ਥੋੜ੍ਹੇ ਪੈਸੇ ਹੱਥ ਉਧਾਰ ਮੰਗ ਬੈਠਿਆ, ਉਹਨੇ ਮਦਦ ਤਾਂ ਕੀ ਕਰਨੀ ਸੀ, ਉਲਟਾ ਬਾਪੂ ਦਾ ਹੌਸਲਾ ਤੋੜਨ ਵਾਲੀਆਂ ਗੱਲਾਂ ਕਰਨ ਲੱਗਿਆ। ਆਖੇ, ਕੋਠੇ ਤੇ ਘਾਹ ਵੇਖ ਕੇ ਘਰੇ ਮੱਝ ਨਹੀਂ ਬੰਨ੍ਹੀਦੀ। ਬਾਪੂ ਉਹਨੀ ਪੈਰੀਂ ਉਹ ਦਿਨ ਉਹਦੇ ਘਰੋਂ ਵਾਪਸ ਆ ਗਿਆ ਤੇ ਮੁੜ ਉਹਦੇ ਘਰ ਵੱਲ ਕਦੇ ਮੂੰਹ ਨਹੀਂ ਕੀਤਾ। ਉਂਝ ਬਾਅਦ ਵਿੱਚ ਸੁਨੇਹੇ ਆਉਂਦੇ ਰਹੇ, ਆਖੇ ਮੱਘਰ ਸਿਉਂ ਕਦੇ ਮਿਲ ਜਾਵੀਂ। ਭੂਆ ਬਾਪੂ ਦੇ ਗਲ ਲੱਗ ਕੇ ਕਿੰਨਾ ਚਿਰ ਹਟਕੋਰੇ ਲੈਂਦੀ ਰਹੀ। ਬਾਪੂ ਭੂਆ ਦੇ ਸਿਰ ਤੇ ਹੱਥ ਫੇਰਦਿਆਂ ਕਹਿਣ ਲੱਗਿਆ, ਓਨੀ ਤੂੰ ਘਾਬਰਦੀ ਕਾਹਨੂੰ ਆ? ਤੇਰਾ ਵੀਰ ਤੇਰੇ ਸਾਹਮਣੇ ਖੜ੍ਹਾ ਹੈ, ਮੋਟਰਸਾਈਕਲ ਦਾ ਕੀ ਹੈ, ਹੋਰ ਲੈ ਹੋ ਜੂ, ਜੇ ਨਵਾਂ ਨਹੀਂ ਹੋਇਆ ਤਾਂ ਚੱਲਦਾ ਲੈ ਲਾਂਗੇ। ਮੈਂ ਇਕੱਲਾ ਕੰਮ ਸਾਂਭਦਾ ਸਾਂ, ਹੁਣ ਤਾਂ ਸੁੱਖ ਨਾਲ ਤੇਰਾ ਭਤੀਜਾ ਗੱਭਰੂ ਹੋ ਗਿਆ। ਬਾਪੂ ਦੀਆਂ ਗੱਲਾਂ ਸੁਣ ਭੂਆ ਨੇ ਮੈਨੂੰ ਆਪਣੇ ਬੁੱਕਲ ਵਿੱਚ ਲੈ ਲਿਆ। ਭੂਆ ਰਾਤ ਰਹੀ ਸਾਡੇ ਕੋਲ। ਸਾਰੀ ਰਾਤ ਮੇਰੀ ਮਾਂ ਤੇ ਭੂਆ ਪਤਾ ਨਹੀਂ ਕਿਹੜੀਆਂ ਗੱਲਾਂ ਛੇੜ ਕੇ ਬੈਠੀਆਂ ਰਹੀਆਂ। ਨਾ ਤਾਂ ਭੂਆ ਆਪ ਸੁੱਤੀ ਤੇ ਨਾ ਹੀ ਸਾਡੀਆਂ ਅੱਖਾਂ 'ਚ ਨੀਂਦ ਪੈਣ ਦਿੱਤੀ। ਗੱਲਾਂ ਗੱਲਾਂ 'ਚ ਭੂਆ ਨੇ ਜੋ ਦੱਸਿਆ, ਉਹਨੂੰ ਸੁਣ ਥੋੜ੍ਹੇ ਚਿਰ ਲਈ ਤਾਂ ਸਾਡੇ ਤਿੰਨਾਂ ਦੇ ਸਾਹ ਉੱਪਰ ਦੇ ਉੱਪਰ ਤੇ ਥੱਲੇ ਦੇ ਥੱਲੇ ਰਹਿ ਗਏ। ਉਹਨੇ ਆਪਣੇ ਸਹੁਰੇ ਘਰ ਵਿੱਚ ਪਈ ਬਿਪਤਾ ਬਾਰੇ ਦੱਸ ਕੇ ਆਪਣੇ ਮਨ ਦੀਆਂ ਗੰਢਾਂ ਤਾਂ ਖੋਲ੍ਹ ਲਈਆਂ, ਪਰ ਸਾਡੇ ਮਨਾਂ 'ਚ ਡਰ ਦੀਆਂ ਅਨੇਕਾਂ ਤੰਦਾਂ ਆਪਣੇ ਆਪ ਹੀ ਉਲਝ ਗਈਆਂ। ਜਦੋਂ ਉਹਨੇ ਦੱਸਿਆ, ਭਾਬੀ ਅਸੀਂ ਤਾਂ ਆਪ ਉਲਝੇ ਪਏ ਹਾਂ, ਮੇਰੇ ਜੇਠ ਦੇ ਮੁੰਡੇ ਬਿੱਕਰ ਦਾ ਨਾਂ ਕਹਿੰਦੇ ਪੁਲਿਸ ਰਿਕਾਰਡ 'ਚ ਬੋਲਦਾ ਹੈ, ਆਖੇ ਉਹ ਖਾੜਕੂਆਂ ਨਾਲ ਰਲਿਆ ਹੋਇਆ। ਥੋੜ੍ਹੇ ਕੁ ਦਿਨਾਂ ਮਗਰੋਂ ਪੁਲਿਸ ਹਰਲ ਹਰਲ ਕਰਦੀ ਆ ਵੜਦੀ ਹੈ ਸਾਡੇ ਪਿੰਡ ਤਲਾਸ਼ੀਆਂ ਲੈਣ ਲਈ। ਪਤਾ ਨਹੀਂ ਕੀ ਸੁੰਘਦੇ ਫਿਰਦੇ ਆ। ਅਸੀਂ ਤਾਂ ਥਾਣਿਆਂ ਦੇ ਗੇੜੇ ਕੱਢ ਕੱਢ ਕੇ ਅੱਕੇ ਪਏ ਹਾਂ। ਤੀਏ ਕੁ ਦਿਨ ਸਰਪੰਚ ਜਾਂ ਲੰਬੜਦਾਰ ਨੂੰ ਬੁਲਾਇਆ ਹੁੰਦਾ ਥਾਣੇ ਸਾਡੇ ਮੁੰਡੇ ਕਰਕੇ। ਮੁੰਡਾ ਇਹੋ ਜਿਹਾ ਤਾਂ ਭੋਰਾ ਨਹੀਂ ਸੀ, ਪਰ ਪਤਾ ਨਹੀਂ ਕੀ ਹੋਇਆ, ਹੁਣ ਕਈ ਦਿਨਾਂ ਤੋਂ ਮੁੰਡੇ ਦੀ ਉੱਗ ਸੁੱਗ ਨਹੀਂ ਲੱਗਦੀ। ਪਤਾ ਨਹੀਂ ਮੁੰਡਾ ਕਿੱਥੇ ਗਿਆ। ਇਹਦੇ ਨਾਲ ਵੀ ਘਰਦਿਆਂ ਦੀ ਮਾੜੀ ਮੋਟੀ ਅੰਗਲੀ ਸੰਗਲੀ ਰਲਦੀ ਪੁਲਿਸ ਉਹਨੂੰ ਹੀ ਪੁੱਛਗਿੱਛ ਕਰਨ ਲਈ ਸੱਦ ਲੈਂਦੀ ਹੈ। ਸਭ ਦੀ ਜਾਨ ਕੁੜਿੱਕੀ ਵਿੱਚ ਫਸੀ ਪਈ ਹੈ। ਭੂਆ, ਕੀ ਪਤਾ ਪੁਲਿਸ ਨੇ ਚੁੱਕਿਆ ਹੋਵੇ। ਮੈਂ ਸੰਸਾ ਜ਼ਾਹਰ ਕੀਤਾ। ਪੁਲਿਸ ਤਾਂ ਕਹਿੰਦੀ ਜਿੰਦਾ ਜਾਂ ਮੁਰਦਾ ਕਿਸੇ ਤਰ੍ਹਾਂ ਵੀ ਹੱਥ ਲੱਗ ਜਾਵੇ ਜਦ ਇੱਦਾਂ ਦੀਆਂ ਗੱਲਾਂ ਸੁਣਦੇ ਹਾਂ, ਸਾਡੇ ਤਾਂ ਸੰਘ 'ਚੋਂ ਬੁਰਕ ਹੀ ਨਹੀਂ ਲੰਘਦੀ ਭਾਈ। ਕਈ ਵਾਰੀ ਤਾਂ ਰੋਟੀਆਂ ਪੱਕੀਆਂ ਪਕਾਈਆਂ ਬੋਈਏ 'ਚ ਉੱਦਾਂ ਹੀ ਪਈਆਂ ਰਹਿੰਦੀਆਂ ਜਿੱਦਾਂ ਪਕਾ ਕੇ ਰੱਖੀ ਦੀਆਂ। ਇਹੋ ਜਿਹੇ 'ਚ ਕਿਹਦਾ ਚਿੱਤ ਕਰਦਾ ਰੋਟੀ ਵੱਲ ਝਾਕਣ ਦਾ? ਹੁਣ ਤਾਂ ਪਿੰਡ 'ਚ ਜਿਹੜਾ ਉਹਦੇ ਪੱਖ ਦੀ ਗੱਲ ਕਰਦਾ, ਉਹੀ ਪੁਲਿਸ ਦੀਆਂ ਨਜ਼ਰਾਂ 'ਚ ਰੜਕਣ ਲੱਗਦਾ। ਉਹਦੇ ਮਗਰ ਪੈ ਜਾਂਦੇ ਪਾਪੀ। ਭਾਬੀ, ਹੁਣ ਤਾਂ ਜੀਣ ਦਾ ਕੋਈ ਹੱਜ ਨਹੀਂ, ਅਸੀਂ ਤਾਂ ਰੱਬ ਰੱਬ ਕਰਕੇ ਦਿਨ ਕੱਟਦੇ ਹਾਂ, ਕਰੀਏ ਕੀ? ਭੂਆ ਰੋਣ ਹਾਕੀ ਹੋਈ ਪਈ ਸੀ। ਭੂਆ ਅਗਲੇ ਦਿਨ ਸਾਜਰੇ ਚਲੀ ਗਈ। ਅਸੀਂ ਮੋਟਰਸਾਈਕਲ ਨੂੰ ਤਾਂ ਭੁੱਲ ਭੁਲਾ ਗਏ, ਪਰ ਭੂਆ ਦੀਆਂ ਗੱਲਾਂ ਕਿੰਨੇ ਦਿਨ ਸਾਨੂੰ ਤੰਗ ਕਰਦੀਆਂ ਰਹੀਆਂ। ਜਦੋਂ ਮੈਂ ਅੱਧ ਸੁੱਤਾ ਪਿਆ ਹੁੰਦਾ, ਬੀਬੀ ਮੇਰਾ ਮੱਥਾ ਚੁੰਮਦੀ ਤੇ ਮੇਰੇ ਕੋਲ ਕਿੰਨਾ ਕਿੰਨਾ ਚਿਰ ਬੈਠੀ ਰਹਿੰਦੀ। ਕਈ ਵਾਰ ਤਾਂ ਜਦ ਮੇਰੀ ਅੱਖ ਖੁੱਲ੍ਹਦੀ, ਮੈਂ ਬੀਬੀ ਨੂੰ ਆਖ ਦਿੰਦਾ, ਬੀਬੀ ਸੌਂ ਜਾ, ਬਹੁਤ ਟਾਈਮ ਹੋ ਗਿਆ। ਕਈ ਵਾਰ ਮਚਲਾ ਹੋਇਆ ਪਿਆ ਰਹਿੰਦਾ ਤੇ ਮਾਂ ਦੀ ਮਮਤਾ ਨੂੰ ਮਹਿਸੂਸ ਕਰਦਾ ਅਨੋਖੇ ਅਹਿਸਾਸ ਨਾਲ ਭਿੱਜ ਜਾਂਦਾ। ਮੈਂ ਸੋਚਦਾ, ਬੀਬੀ ਵਾਧੂ ਦਾ ਡਰ ਆਪਣੇ ਮੋਢਿਆਂ ਤੇ ਚੁੱਕੀ ਘੁੰਮ ਰਹੀ ਹੈ। ਮੈਂ ਬਹੁਤ ਸਮਝਾਉਂਦਾ, ਬੀਬੀ ਤੂੰ ਬਹੁਤਾ ਫਿਕਰ ਨਾ ਕਰਿਆ ਕਰ, ਮੈਂ ਤੇਰੇ ਕੋਲ ਹੀ ਹਾਂ, ਮੈਨੂੰ ਕੁਝ ਨਹੀਂ ਹੁੰਦਾ। ਹੁਣ ਮੈਂ ਬਾਪੂ ਨਾਲ ਦੁਕਾਨ ਤੇ ਜਾਣ ਲੱਗਾ ਤੇ ਮੋਟਰਸਾਈਕਲਾਂ ਦੇ ਰੁੱਸੇ ਇੰਜਣ ਬਣਾਉਣ ਲਈ ਬਾਪੂ ਵੱਲ ਵੇਖ-ਵੇਖ ਹੱਥ ਅਜ਼ਮਾਉਣ ਲੱਗਿਆ। ਜਦੋਂ ਬਾਪੂ ਮੈਨੂੰ ਕਾਲਜ ਜਾਣ ਲਈ ਕਹਿੰਦਾ, ਮੈਂ ਕੋਈ ਨਾ ਕੋਈ ਬਹਾਨਾ ਕੱਢ ਮਾਰਦਾ, ਪਰ ਬਹਾਨੇ ਕਦੋਂ ਕੁ ਤੱਕ ਚੱਲਦੇ ਤੇ ਕਿੰਨੇ ਕੁ। ਹੁਣ ਕਦੀ ਕਦਾਈਂ ਆਪਣਿਆਂ ਦਾ ਦਿਲ ਰੱਖਣ ਲਈ ਤੁਰ ਪੈਂਦਾ ਕਾਲਜ ਵੀ ਬੁਝੀ ਜਿਹੀ ਰੂਹ ਨਾਲ। ਸਾਡੇ ਪਿੰਡ ਥੋੜ੍ਹੀ ਠੰਡ ਠਿਰ ਜਿਹੀ ਹੋਈ ਤੇ ਲੱਗਿਆ ਹੁਣ ਸਭ ਠੀਕ ਹੋ ਜਾਵੇਗਾ, ਛੇਤੀ ਹੀ ਸਭ ਕੁਝ ਪਹਿਲਾਂ ਵਰਗਾ ਹੋ ਜਾਵੇਗਾ। ਪਰ ਕਿੱਥੇ? ਇੱਕ ਦਿਨ ਹਰਨੇਕ ਦਾ ਮੁੰਡਾ ਲਾਲੀ ਲਾਪਤਾ ਹੋ ਗਿਆ। ਸੁਣਿਆ ਖੇਤਾਂ 'ਚ ਕੰਮ ਕਰਦੇ ਨੂੰ ਧੱਕੇ ਨਾਲ ਸਿਵਲ ਵਰਦੀ ਵਿੱਚ ਸਿਪਾਹੀ ਗੱਡੀ 'ਚ ਸੁੱਟ ਕੇ ਲੈ ਗਏ। ਜਦ ਪਿੰਡ ਦੀ ਪੰਚਾਇਤ ਮੁੰਡੇ ਦੇ ਪਿਓ ਨਾਲ ਥਾਣੇ ਪੁੱਜੀ, ਉੱਥੇ ਤੈਨਾਤ ਸਿਪਾਹੀ ਸਾਫ਼ ਮੁੱਕਰ ਗਏ। ਉਹਦਾ ਮੁੰਡੇ ਤੇ ਉਹਦੇ ਮਾਪਿਆਂ ਦੇ ਕੋਈ ਚੰਗੇ ਕਰਮ ਸਨ ਕਿ ਉਹਨਾਂ ਦੇ ਕਿਸੇ ਰਿਸ਼ਤੇਦਾਰ ਦੀ ਐਮ ਐਲ ਏ ਤੱਕ ਚੰਗੀ ਪਹੁੰਚ ਸੀ। ਉਹਨੇ ਭੱਜ ਦੌੜ ਕਰਕੇ ਮੌਕਾ ਸਾਂਭ ਲਿਆ, ਫਿਰ ਜਾ ਕੇ ਪੁਲਿਸ ਨੇ ਮੁੰਡਾ ਛੱਡਿਆ। ਜਦੋਂ ਮੁੰਡਾ ਘਰ ਆਇਆ, ਉਹਦੀਆਂ ਲੱਤਾਂ, ਬਾਹਾਂ ਤੇ ਪਿੱਠ ਤੇ ਪਏ ਨਿਸ਼ਾਨਾਂ ਨੂੰ ਵੇਖ ਸਭ ਦੇ ਕਾਲਜਿਆਂ ਦਾ ਰੁੱਗ ਭਰ ਆਇਆ। ਤੁਰਨਾ ਫਿਰਨਾ ਤਾਂ ਇੱਕ ਪਾਸੇ, ਮੁੰਡਾ ਤਾਂ ਚੱਜ ਨਾਲ ਉੱਠ ਬੈਠ ਵੀ ਨਹੀਂ ਸੀ ਸਕਦਾ। ਉਹਨੂੰ ਬਥੇਰਾ ਪੁੱਛਿਆ ਕਿ ਦੱਸੇ ਤਾਂ ਸਹੀ ਉਹਦੇ ਨਾਲ ਕੀ ਵਾਪਰਿਆ, ਇਹ ਸਭ ਕਿਵੇਂ ਹੋਇਆ, ਕਿਉਂ ਹੋਇਆ? ਪਰ ਉਹ ਗੁੰਮ ਜਿਹਾ ਹੋਇਆ ਚੁੱਪਚਾਪ ਬੈਠਾ ਰਹਿੰਦਾ। ਉਹ ਸਭ ਦੇ ਮੂੰਹਾਂ ਵੱਲ ਝੱਲਿਆਂ ਵਾਂਗ ਝਾਕਦਾ ਰਹਿੰਦਾ। ਇੱਕ ਵਾਰ ਉਹ ਇੱਕੋ ਵਾਰ ਲੰਮੀ ਜਿਹੀ ਲੇਰ ਮਾਰਦਾ ਤੇ ਕੰਧ ਨਾਲ ਸਿਰ ਮਾਰਨ ਲੱਗਦਾ ਤੇ ਉੱਚੀ ਉੱਚੀ ਚੀਕਾਂ ਮਾਰਦਾ, ਮੈਨੂੰ ਛੱਡ ਦਿਓ, ਮੈਂ ਕੁਝ ਨਹੀਂ ਕੀਤਾ, ਮੈਂ ਕਿਸੇ ਨੂੰ ਨਹੀਂ ਜਾਣਦਾ, ਮੈਨੂੰ ਨਹੀਂ ਪਤਾ ਇਹ ਕੌਣ ਹੈ, ਮੈਨੂੰ ਜਾਣ ਦਿਓ। ਬੋਲਦਿਆਂ ਬੋਲਦਿਆਂ ਉਹਦਾ ਸੰਘ ਸੁੱਕ ਜਾਂਦਾ। ਮੁੰਡੇ ਦੀ ਇਹ ਹਾਲਤ ਵੇਖ ਉਹਦੇ ਘਰ ਦੇ ਕਿਸੇ ਨਾਲ ਨਹੀਂ ਸੀ ਉਹਨੂੰ ਮਿਲਣ ਦਿੰਦੇ। ਡਾਕਟਰਾਂ ਨੇ ਵੀ ਸਾਵਧਾਨ ਕਰ ਦਿੱਤਾ ਸੀ ਕਿ ਪੁਰਾਣੀਆਂ ਗੱਲਾਂ ਉਸ ਸਾਹਮਣੇ ਨਾ ਦੁਹਰਾਈਆਂ ਜਾਣ, ਕੌੜੀਆਂ ਯਾਦਾਂ ਭੁੱਲਣ ਵਿੱਚ ਹੀ ਸਭ ਦੀ ਭਲਾਈ ਹੈ। ਮੁੰਡਾ ਘਰ ਦੇ ਅੰਦਰ ਹੀ ਕੈਦ ਹੋ ਕੇ ਰਹਿ ਗਿਆ ਸੀ। ਉਹਨੂੰ ਠੀਕ ਹੋਣ ਵਿੱਚ ਬਹੁਤ ਵਕਤ ਲੱਗਿਆ। ਭਾਵੇਂ ਸਰੀਰਕ ਤੌਰ ਤੇ ਉਹ ਸੰਭਲ ਗਿਆ, ਪਰ ਮਨ ਤੇ ਲੱਗੀਆਂ ਸੱਟਾਂ ਉਹਨੂੰ ਕਈ ਵਾਰ ਸੌਣ ਨਹੀਂ ਸਨ ਦਿੰਦੀਆਂ। ਉਂਝ ਹੁਣ ਤਾਂ ਸੁੱਖ ਨਾਲ ਉਹ ਪੋਤੇ ਪੋਤੀਆਂ 'ਚ ਖੇਡਦਾ। ਉਦੋਂ ਉਹਦੇ ਬੁੱਢੇ ਮਾਪੇ ਬਹੁਤ ਦੁਖੀ ਸਨ ਆਪਣੇ ਜਵਾਨ ਪੁੱਤ ਦੀ ਹਾਲਤ ਵੇਖ ਕੇ, ਪਰ ਫਿਰ ਵੀ ਉਹਨਾਂ ਰੱਬ ਦਾ ਸ਼ੁਕਰ ਮਨਾਇਆ ਕਿ ਚਲੋ ਪੁੱਤ ਬਚ ਗਿਆ।
ਮੁੱਠ ਭੇੜ ਦੀ ਹਨੇਰੀ ਵਿੱਚ ਭੱਜੀ ਆਉਂਦੀ ਮੌਤ ਪਾਸਾ ਵਟ ਗਈ। ਜਦੋਂ ਮੁੰਡਾ ਥੋੜ੍ਹਾ ਠੀਕ ਹੋਇਆ, ਉਹਨਾਂ ਉਦੋਂ ਹੀ ਆਪਣੇ ਦੋ ਤਿੰਨ ਕਿੱਲੇ ਟਿਕਾਣੇ ਲਾ ਉਹਦੀ ਵਿਦੇਸ਼ ਦੀ ਟਿਕਟ ਕਟਵਾ ਦਿੱਤੀ। ਚਾਰ ਭੈਣਾਂ ਦੇ ਇੱਕੋ ਇੱਕ ਵੀਰ ਨੇ ਕਿੰਨੇ ਵਰ੍ਹੇ ਪਿੰਡ ਦਾ ਮੂੰਹ ਨਾ ਵੇਖਿਆ। ਮਾਪੇ ਪਰਦੇਸੀ ਹੋਏ ਪੁੱਤ ਦਾ ਰਾਹ ਵੇਖਦੇ ਵੇਖਦੇ ਅਜਿਹੇ ਰਾਹ ਪੈ ਗਏ ਜਿੱਥੇ ਕਦੇ ਕੋਈ ਨਾ ਮੁੜਿਆ। ਕਹਿੰਦੇ ਨੇ ਪੁੱਤ ਨੇ ਤਾਂ ਕਈ ਵਾਰ ਆਉਣ ਬਾਰੇ ਸੁਨੇਹੇ ਵੀ ਘੱਲੇ, ਪਰ ਮਾਪੇ ਹਰ ਵਾਰ ਟਾਲ ਮਟੋਲ ਕਰ ਜਾਂਦੇ ਤੇ ਆਖਦੇ, ਪੁੱਤ ਜਿੱਥੇ ਹੈ ਤੂੰ ਉੱਥੇ ਹੀ ਰਹਿ, ਅਸੀਂ ਇਸੇ 'ਚ ਖੁਸ਼ ਹਾਂ ਕਿ ਅਸੀਂ ਪੁੱਤ ਵਾਲੇ ਹਾਂ, ਸਾਡਾ ਮਨ ਤੜਪਦਾ ਕਿਧਰੇ ਇੱਧਰ ਆ ਕੇ ਮੁੜ ਕੋਈ ਮੁਸੀਬਤ ਨਾ ਸਹੇੜ ਲਈਂ। ਮਾਪਿਆਂ ਦੇ ਅਗੜ ਪਿਛੜ ਤੁਰ ਜਾਣ ਮਗਰੋਂ ਆਇਆ ਵੀ ਸੀ ਇੱਕ ਵਾਰ। ਭੈਣਾਂ ਨੇ ਵਿਆਹ ਕੇ ਤੋਰਿਆ, ਪਿੱਛੋਂ ਆਪਣੀ ਵਹੁਟੀ ਵੀ ਉਹਨੇ ਉੱਧਰ ਹੀ ਸੱਦ ਲਈ। ਬਾਕੀ ਅਗਲੇ ਭਾਗ ਵਿੱਚ। ਧੰਨਵਾਦ।